ਤਰਨ ਤਾਰਨ ਦੇ ਪਿੰਡ ਰਸੂਲਪੁਰ ਖੁਰਦ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਚੋਰਾਂ ਵੱਲੋਂ ਰਾਤ ਦੇ ਸਮੇਂ ਗੁਰਦੁਆਰੇ ਦੇ ਦਰਵਾਜ਼ੇ ਦਾ ਜਿੰਦਰਾ ਤੋੜ ਕੇ ਗੋਲਕ ਕੀਤੀ ਗਈ ਚੋਰੀ। ਚੋਰੀ ਦਾ ਮਾਮਲਾ ਆਇਆ ਸੀਸੀਟੀਵੀ 'ਚ ਹੋਈ ਵੀਡੀਓ ਕੈਦ।
ਮੈਂ ਬਲਦੇਵ ਸਿੰਘ ਪੁੱਤਰ ਸਰਦਾਰ ਜਸਵੰਤ ਸਿੰਘ, ਮੈਂ ਰਸੂਲਪੁਰ ਖੁਰਦ ਦਾ ਰਹਿਣ ਵਾਲਾ, ਮੌਜੂਦਾ ਮਤਲਬ ਜਿਹੜੀ ਪੰਚਾਇਤ ਆ ਇਹਦੇ ਸਰਪੰਚ ਹਾਂ। ਹੋਣ ਦੇ ਨਾਤੇ ਮੈਨੂੰ ਬਾਬਾ ਜੀ ਨੇ ਸਵੇਰੇ 4:30 4:45 ਵਜੇ ਮਤਲਬ ਫੋਨ ਕੀਤਾ ਕਿ ਆਪਣੀ ਗੋਲਕ ਚੋਰੀ ਹੋ ਗਈ ਆ। ਤੇ ਜਦੋਂ ਅਸੀਂ ਆਏ ਆ, ਆਣ ਕੇ ਵੇਖਿਆ ਵੀ ਚਲੋ ਸੰਗਤ ਹੋਰ ਵੀ ਆ ਗਈ ਆ ਤੇ ਤਾਲੇ ਦੋਵੇਂ ਟੁੱਟੇ ਹੋਏ ਸੀ ਤੇ ਗੋਲਕ ਉੱਥੇ ਨਹੀਂ ਸੀ ਹੈਗੀ। ਬਾਅਦ 'ਚ ਅਸੀਂ ਕੈਮਰਿਆਂ ਦੇ ਨਾਲ ਸਾਰੀ ਖੰਗਾਲਿਆ ਵਾ, ਦੇਖਿਆ ਗਿਆ ਤੇ ਮਤਲਬ ਜਿਹੜਾ ਅੰਦਰ ਆਇਆ ਵਾ, ਦੋਵੇਂ ਦਰਵਾਜ਼ੇ ਤੋੜ ਕੇ ਅੰਦਰ ਗਿਆ, ਜਿਹੜਾ ਉਹਨੇ ਲਾਈਟ ਜਗਾਈ, ਜਗਾ ਕੇ ਉਹਨੇ ਕੋਈ ਜਿਹੜਾ ਉਹਦਾ ਸਾਥੀ ਨਾਲ ਉਹਨੂੰ ਕੈਮਰਿਆਂ 'ਚੋਂ ਦੇਖਦਾ ਵਾ, ਸੜਕ ਤੇ ਤੁਰਿਆ ਫਿਰਦਾ। ਉਹਨੂੰ ਉਹਨੇ ਜਦੋਂ ਗੋਲਕ ਚੁੱਕ ਕੇ ਨਾਲ ਉਹਨੂੰ ਫੋਨ ਵੀ ਲਾਇਆ ਵਾ, ਫੋਨ ਲਾ ਕੇ ਤੇ ਉਹ ਲੈ ਕੇ ਫਰਾਰ ਹੋ ਗਿਆ। ਤੇ ਮਤਲਬ ਵਿੱਚ ਉਹ ਅੱਗੇ ਜਾਂਦੇ ਨਹੀਂ ਦਿਸੇ ਵੀ ਕਿੱਧਰ ਦੀ ਆਏ ਤੇ ਕਿੱਧਰ ਦੀ ਉਹ ਉਤਰੇ ਆ। ਇੰਨਾ ਹੀ ਬਸ।
ਇਸ ਸੰਬੰਧੀ ਦਰਖਾਸਤ ਵਗੈਰਾ ਦਿੱਤੀ ਆਪਾਂ?
ਅਸੀਂ ਇਹ ਤੋਂ ਬਾਅਦ ਹੀ ਲੈ ਕੇ ਬਾਬਾ ਜੀ ਨੂੰ ਨਾਲ ਤੇ ਥਾਣਾ ਸਦਰ ਗਏ। ਪਹਿਲਾਂ ਤੇ ਇੱਥੇ ਐਸਐਸਓ ਸਾਹਿਬ ਤੇ ਸਮੇਤ ਆਪਣੀ ਕਾਰ ਦੇ ਇੱਥੇ ਪਹੁੰਚੇ, ਉਹਨਾਂ ਨੇ ਵੀ ਸਾਰੀ ਕਾਰਵਾਈ ਆਪਣੀ ਵੇਖ ਕੇ ਤੇ ਰਿਪੋਰਟ ਲਿਖ ਲਈ। ਇਸ ਤੋਂ ਬਾਅਦ ਅਸੀਂ ਥਾਣਾ ਸਦਰ ਵਿਖੇ ਜਾ ਕੇ ਇਹਦੀ ਰਿਪੋਰਟ ਲਿਖਾ ਦੇ।
ਕਿਸ ਤਰ੍ਹਾਂ ਦੇਖਦੇ ਹੋ ਜੀ, ਘਰਾਂ ਘਰਾਂ ਦੇ ਵਿੱਚ ਇੰਨੀ ਚੋਰੀਆਂ ਹੁੰਦੀਆਂ, ਡਾਕੇ ਹੋ ਰਹੇ ਆ ਤੇ ਅੱਜ ਗੁਰਦੁਆਰੇ ਵੀ ਬਖਸ਼ੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਇਹ ਜੀ ਹੁਣ ਕੋਈ ਰੱਬ ਦਾ ਇਹਨਾਂ ਕੋਲ ਤੇ ਡਰ ਹੀ ਨਹੀਂਗਾ। ਚੋਰੀਆਂ ਬਹੁਤ ਜ਼ਿਆਦੀਆਂ ਹੁੰਦੀਆਂ, ਕੋਈ ਕਿ ਇਨਸਾਨ ਦੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਰਹਿ ਗਈ। ਜੋ ਵੀ ਆਉਂਦਾ ਵਾ ਨਾ ਤੇ ਵੇਖਦੇ ਕਿ ਵੱਡਾ ਛੋਟਾ ਕੋਈ ਕੀ ਆ। ਕੋਲ ਇਹਨਾਂ ਦੇ ਹਥਿਆਰ ਹੁੰਦੇ ਆ, ਪਿਸਟਲ ਵੀ ਲਈ ਫਿਰਦੇ, ਦਾਤਰ ਲਈ ਫਿਰਦੇ ਆ, ਜਿਹਨੂੰ ਰਾਹ ਖੜੇ ਜਿਹੜੇ ਮਰਜ਼ੀ ਲੁੱਟ ਲੈਂਦੇ, ਮਤਲਬ ਤੇ ਖੋਹ ਕੇ। ਇੱਥੇ ਜ਼ਿੰਦਗੀ ਜਿਹੜੀ ਮਾਲ ਜਾਨ ਮਾਲ ਦਾ ਜਿਹੜਾ ਨੁਕਸਾਨ ਬਹੁਤ ਹੋ ਰਿਹਾ ਵਾ ਤੇ ਪ੍ਰਸ਼ਾਸਨ ਨੂੰ ਮੰਗ ਕੀ ਕਰਦੇ ਆ ਵੀ ਇਹਨਾਂ ਨੂੰ ਠੱਲ ਪਾਈ ਜਾਵੇ ਤੇ ਸਾਨੂੰ ਇਹ ਜਿਹੜੀ ਸਾਡੀ ਚੋਰੀ ਹੋਈ ਆ ਇਹਦੇ ਲੋਕੇਸ਼ਨ ਕਢਾ ਕੇ ਪਤਾ ਲਾਇਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਅੱਗੇ ਤੋਂ ਇਹ ਚੋਰੀਆਂ ਨਾ ਹੋਣ, ਇਹ ਤੇ ਠੱਲ ਪਾਈ ਜਾਵੇ।
ਹਾਂਜੀ ਬਾਬਾ ਜੀ, ਕੀ ਨਾਮ ਆਪਣਾ ਜੀ, ਕਿਹੜਾ ਪਿੰਡ ਹੈ ਤੇ ਕਿਹੜਾ ਗੁਰਦੁਆਰਾ ਹੈ?
ਅਮਰਜੀਤ ਸਿੰਘ son of Charan Singh, ਪਿੰਡ ਸ਼ਾਹਪੁਰਾ, ਗੁਰਦੁਆਰਾ ਦਮਦਮਾ ਸਾਹਿਬ ਰਸੂਲਪੁਰ ਨਹਿਰਾ।
ਕੀ ਗੱਲਬਾਤ ਹੋਈ?
ਇਹ 12 ਤਰੀਕ ਨੂੰ 12/4/2025 ਨੂੰ ਜਦੋਂ ਰਾਤ ਨੂੰ ਮੈਂ ਸੁੱਖ ਆਸਣ ਕਰਕੇ ਤੇ ਮਹਾਰਾਜ ਦਾ ਪ੍ਰਕਾਸ਼ ਉੱਤੇ ਆ ਮੇਰਾ ਹਰਿਆ ਜਿਹੜੀ ਉਹ ਥੱਲੇ ਆ ਪਰਿਵਾਰ ਸਹਿਤ ਮੈਂ ਰਹਿ ਰਿਹਾ ਹਾਂ। ਜਦੋਂ ਮੈਂ 13 ਤਰੀਕ ਚੌਥਾ ਮਹੀਨਾ 2025 ਨੂੰ 4:30 ਵਜੇ ਪ੍ਰਕਾਸ਼ ਕਰਨ ਆਇਆ ਤੇ ਤਾਲਾ ਟੁੱਟੇ ਹੋਏ ਸੀ ਦੋਵੇਂ ਤੇ ਗੋਲਕ ਚੋਰੀ ਹੋਈ ਹੋਈ ਸੀ। ਬਸ ਉਹ ਮੈਂ ਵੇਖਿਆ ਤੇ ਉਦੋਂ ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ। ਅੱਧੇ ਪੌਣੇ ਘੰਟੇ ਦੇ ਵਿੱਚ ਸਰਪੰਚ ਸਾਹਿਬ ਮੇਰੇ ਕੋਲ ਪਹੁੰਚ ਗਏ ਨੇ। ਉਹਦਾ ਤੇ ਦੀਦਾ ਪਰ ਪਤਾ ਨਹੀਂ ਹੁਣ ਉਹ ਦਾਖਲ ਕਹਿੰਦੀ ਹੋਇਆ ਵਾ।
ਅੰਦਰ ਮੇਨ ਦਰਵਾਜ਼ੇ ਤਾਂ ਨਹੀਂ?
ਸੀਸੀਟੀਵੀ ਕੈਮਰੇ 'ਚ ਵੀਡੀਓ ਆਈ?
ਹਾਂਜੀ, ਸੀਸੀ ਵੀਡੀਓ 'ਚ ਕੈਮਰੇ 'ਚ ਫੋਟੋ ਆਈ ਆ, ਪਰ ਮੂੰਹ ਬੱਧੇ ਆ, ਅਣਪਛਾਤੇ ਆ।
ਇਸ ਸੰਬੰਧੀ ਦਰਖਾਸਤ ਦਿੱਤੀ ਆਪਾਂ?
ਹਾਂਜੀ।